A B P Sanjha, ਤੁਹਾਨੂੰ ਰੱਖੇ ਅੱਗੇ।
Patiala ਦੇ ਸ਼ਾਹੀ ਮਹਿਲ 'ਚ ਹੈ ਖਾਸ ਦਾਵਤ। ਕੈਪਟਨ amrinder ਦੇ ਖਾਸਮ ਖਾਸ ਦਾਵਤ ਲਈ ਪਹੁੰਚ ਰਹੇ ਨੇ, ਕਿਉਂਕਿ ਕੈਪਟਨ ਦੇ ਰਹੇ ਨੇ Lunch. ਕੀ ਇਹ ਸਿਰਫ Lunch ਹੈ ਜਾਂ Lunch ਤੇ ਡਿਪਲੋਮੇਸੀ? ਕੌਣ-ਕੌਣ ਪਹੁੰਚਿਆ ਇਸ Lunch ਲਈ ਤੇ ਕੀ ਕਿਹਾ ਜਾ ਰਿਹਾ ਇਸ Lunch ਤੇ ਡਿਪਲੋਮੇਸੀ ਬਾਰੇ, ਸੁਣਦੇ ਹਾਂ।
Lunch ਤੇ ਆਏ ਆ, ਵੇਖੋ ਕਿ ਕੀ ਮੀਟਿੰਗ ਹੁੰਦੀ ਹੈ, ਕੋਈ ਐਸਾ ਇਸ਼ੂ ਨਹੀਂ।
ਲੋਕ ਸਭਾ ਇਲੈਕਸ਼ਨ ਵੇਲੇ ਤੁਸੀਂ ਪ੍ਰਤਾਪ ਸਿੰਘ ਬਾਜਵਾ ਧੜੇ ਦੇ ਨਾਲ ਚੱਲਦੇ ਰਹੇ, ਤੁਹਾਨੂੰ ਸੀਟ ਵੀ ਉਹਨਾਂ ਨੇ ਦਵਾਈ।
ਐਕਚੁਅਲੀ congress ਨੇ ਟਿਕਟ ਦਵਾਈ ਮੇਰੀ ਤੇ ਮਹਾਰਾਜ ਸਾਹਿਬ ਨੇ ਰਿਕਮੈਂਡ ਕੀਤੀ ਸੀਗੀ, ਕੋਈ ਐਸੀ ਗੱਲ ਨਹੀਂ।
ਹੁਣ ਅਗਲੀ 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 ਪ੍ਰਧਾਨਗੀ congress ਦੀ ਕਿਹਦੇ ਕੋਲ ਹੋਣੀ ਚਾਹੀਦੀ ਆ?
ਇਹ ਤਾਂ ਮਹਾਰਾਜ ਸਾਹਿਬ ਵੇਖੋ ਕੀ ਸਟੈਂਡ ਲੈਂਦੇ ਆ, ਅਸੀਂ ਤੇ ਜੋ
ਜੋ ਸਟੈਂਡ ਲੈਣੇ ਤੁਸੀਂ ਨਾਲ ਉਹਨਾਂ ਦੇ ਮਹਾਰਾਜ ਸਾਹਿਬ ਦੇ।
ਇੱਥੇ ਆਏ ਆ ਜੀ, ਤਾਂ ਹੀ ਆਏ ਆ।
congress ਵਰਕਰਸ ਦਾ Lunch ਆ, ਮਹਾਰਾਜ ਨੂੰ ਮਿਲਣਾ ਚਾਹੁੰਦੇ ਆ, ਇੱਕ ਓਪਰਚੁਨਿਟੀ ਹੈ, ਅਸੀਂ ਸਾਰੇ ਜਾ ਕੇ ਮਿਲਾਂਗੇ, ਪੰਜਾਬ ਦੇ ਹਾਲਾਤਾਂ ਬਾਰੇ ਡਿਸਕਸ ਕਰਾਂਗੇ, congress ਨੂੰ ਤਕੜੀ ਕਰਨਾ ਚਾਹੀਦਾ, ਇਹੀ Lunch ਹੈ।
ਸਰ, ਇੱਕ ਮੰਗ ਉੱਠ ਰਹੀ ਹੈ ਕਿ ਪ੍ਰਤਾਪ ਬਾਜਵਾ ਨੂੰ ਹਟਾਇਆ ਜਾਵੇ, ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ।
ਚਲੋ ਇਹਦੇ ਤੇ ਤਾਂ ਮੈਂ ਹਾਲੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਲੋਕ ਇਹੀ ਚਾਹੁੰਦੇ ਜੋ ਤੁਸੀਂ ਕਹਿ ਰਹੇ ਹੋ।
congress ਨੂੰ ਤਗੜਿਆਂ ਕਰਨ ਲਈ ਜਿਹੜਾ ਵੀ ਫੈਸਲਾ ਲੈਣ ਦੀ ਲੋੜ ਹੈ, ਲੈਣਾ ਚਾਹੀਦਾ, ਇਹ 'ਚ ਕੀ ਗੱਲ ਆ। ਬਾਕੀ ਇਹ ਗੱਲਾਂ ਸਾਰੀਆਂ ਇਹ ਹਾਈ ਕਮਾਂਡ ਨਾਲ ਕਰਾਂਗੇ।
ਕੈਪਟਨ ਅਮਰਿੰਦਰ ਸਿੰਘ ਅੱਜ ਇਸੇ ਦਾ ਐਲਾਨ ਕਰਨ ਜਾ ਰਹੇ ਨੇ।
ਨਹੀਂ, ਇਹ ਇਹ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਮਸਲਾ ਨਹੀਂ।
ਜਿਸ ਵੀ ਵਿਅਕਤੀ ਨੂੰ ਹਾਈ ਕਮਾਂਡ ਆਪਣਾ ਵਿਸ਼ਵਾਸ ਦਿੰਦੀ ਹੈ, ਉਹ ਵਿਅਕਤੀ ਜਿਹੜਾ ਪੰਜਾਬ ਦੇ ਵਿੱਚ ਆਪਣਾ ਕੰਮ ਕਰਦਾ ਹੈ। ਜਿੱਥੋਂ ਤੱਕ ਅੱਜ ਦਾ ਸਵਾਲ ਹੈ, ਅੱਜ ਤੇ ਨਵੇਂ ਸਾਲ ਦੇ ਵਿੱਚ ਕੈਪਟਨ ਸਾਹਿਬ ਨੇ Lunch ਦਿੱਤਾ ਸਭ ਨੂੰ, ਅਸੀਂ ਉਹ Lunch
Lunch ਸਵਾਦਿਸ਼ਟ ਹੋਊਗਾ ਜਾਂ
ਕੇਪੀ ਸਾਹਿਬ ਕੇਪੀ ਸਾਹਿਬ ਆਮ ਤੌਰ ਤੇ ਕੇਪੀ ਸਾਹਿਬ ਆਮ ਤੌਰ ਤੇ ਜਦੋਂ Lunch
ਕੈਪਟਨ ਅਮਰਿੰਦਰ ਸਿੰਘ ਦਾ Lunch ਆਲਵੇਜ਼ ਸਵਾਦਿਸ਼ਟ ਹੁੰਦਾ ਹੈ।
ਮਤਲਬ ਸੋਚਣਾ ਇਹ ਚਾਹੀਦਾ ਵੀ ਪ- ਪਾਰਟੀ ਨੂੰ ਤਕੜਾ ਕਿੱਦਾਂ ਕਰਨਾ।
ਤੁਹਾਨੂੰ ਕੀ ਲੱਗਦਾ ਪਾਰਟੀ ਨੂੰ ਅੱਗੇ ਕੌਣ ਲਿਜਾ ਸਕਦਾ? ਕੈਪਟਨ ਅਮਰਿੰਦਰ ਸਿੰਘ ਲਿਜਾ ਸਕਦੇ ਨੇ?
ਜਿਹਨੂੰ ਸੋਨੀਆ ਗਾਂਧੀ, ਰਾਹੁਲ ਗਾਂਧੀ ਕਹਿਣਗੇ ਉਹ ਲਿਜਾਊ।
A B P Sanjha, ਤੁਹਾਨੂੰ ਰੱਖੇ ਅੱਗੇ।